ਅਸੀਂ ਤੋਟ ਤੁਹਾਨੂੰ ਵੀ ਇਹੀ ਗੁਜਾਰਸ਼ ਕਰਦੇ ਹਾਂ ਕਿ ਥੋੜੇ ਮਗਰ ਜੂਥ ਲੱਗਿਆ ਹੋਇਆ ਥੋੜੇ ਮਗਰ ਨਾ ਮੇਰੀ ਸੁਣੋ ਜੀ ਇੱਕ ਮਿੰਟ ਥੋੜੇ ਮਗਰ ਜੂਥ ਵਾਦਾ ਨੌਜਵਾਨੀ ਵਾਦਾ ਤੁਸੀਂ ਪ੍ਰੇਰ ਜਿਹੜੇ ਹੁਣ ਰਾਤਾਂ ਨੂੰ ਆਪਾਂ ਨੂੰ ਹੁਣ ਆਪਾਂ ਨੂੰ ਪਤਾ ਵੀ ਦਿਨੇ ਆਪਾਂ ਨੂੰ ਕਦੇ ਵੀ ਨਾ ਕੋਈ ਪੰਜਾਬ ਸਰਕਾਰ ਨਾ ਕੋਈ ਕੇਂਦਰ ਨਾ ਕੋਈ ਹਰਿਆਣਾ ਸਰਕਾਰ ਚੱਕ ਨਹੀਂ ਸਕਦੇ ਆਪਾਂ ਨੂੰ ਰਾਤ ਦਾ ਡਾੜਾ ਤੇ ਰਾਤ ਨੂੰ ਕਹਰੇ ਦਾ ਡਾੜਾ ਸੀ ਕਿੰਨੇ ਵੀ ਤੁਸੀਂ ਸਾਡਾ ਸਮਰਥਨ ਕਰੋ ਤੁਸੀਂ ਖੁਦ ਸਾਡੇ ਨਾਲ ਬੈਠੋ ਸਾਡੇ ਨਾਲ ਨੌਜਵਾਨਾਂ ਨੂੰ ਰਾਤ ਨੂੰ ਆਇਸ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਚਲੋ ਜਿੰਨੇ ਅੱਗੇ ਕੰਮਕਾਰ ਕਰਨ ਕਿਉਂਕਿ ਰਾਤ ਨੂੰ ਐਸ ਵੇਲੇ ਇੱਕ ਤਾਂ ਉਹਨਾਂ ਨੂੰ ਅਸੀਂ ਤਿਲ ਤਿਲ ਕਰਦਾ ਮਰਦਾ ਦੇਖਦੇ ਇੱਕ ਤਾਂ ਬੰਦੇ ਨੂੰ ਕੁਦਰਤੀ ਮੌਤ ਆਉਣੀ ਜਾਂ ਹੁਣ ਆਪਾਂ ਕਹਿੰਦੇ ਵੀ ਚਲੋ ਆਪਣੇ ਕਈ ਦੇ ਪਹਿਲਾਂ ਬਹੁਤ ਸਖਸੀਅਤ ਆ ਹੁੰਗਾ ਬਹੁਤ ਜੇਤੂ ਜਰਨੈਲ ਹੋਇਆ ਇੱਕ ਟਾਈਮ ਫਾਂਸੀ ਦੇ ਕੇ ਕੋ ਛਟਕੇ ਚ ਮਾਰ ਦੇਣਾ ਤੇ ਅੱਜ 18 ਦਿਨ ਹੋ ਗਏ ਇਹ ਸਮਝ ਸਕਦੇ ਤੁਸੀਂ ਰੂਹ ਕੰਬਦੀ ਆ ਰੂਹ ਰੋਂਦੀ ਆ ਇੱਕ ਦੂਜੇ ਨੂੰ ਅਸੀਂ ਤਾਂ ਦਲਾਸਾ ਦੇਣ ਜੋਗੇ ਹਾਂ ਠੀਕ ਆ ਪੋਤੇ ਦੇ ਹੌਸਲੇ ਨਾਲ ਅੱਜ ਜੋ ਬੈਠੇ ਆ ਨਾ ਪਰਿਵਾਰ ਦੇ ਹੌਸਲੇ ਨਾਲ ਹੀ ਬੈਠੇ ਨੂੰ ਪਤਾ ਵੀ ਮੇਰਾ ਪਰਿਵਾਰ ਪਿੱਛੇ ਖੜਾ ਹੈ ਤੇ ਉਹਨਾਂ ਨੂੰ ਤਾਂ ਸਹੀ ਨਹੀਂ ਨਾ ਕਹਿ ਸਕਦੇ ਵੀ ਅਸੀਂ ਕਮਜ਼ੋਰ ਆ ਤੇ ਪਰ ਸਾਨੂੰ ਪਤਾ ਨਾ ਸਾਡਾ ਅੰਦਰੋਂ ਮਾਨ ਕਿੰਨਾ ਰੋਂਦਾ ਕਿੰਨੇ ਦੁਖੀ ਆ ਅਸੀਂ ਪਰ ਪਲ-ਪਲ ਮਰਦਾ ਦੇਖਦੇ ਆ ਉਹਨਾਂ ਨੂੰ ਤੇ ਅਸੀਂ ਤਾਂ ਗੁਜ਼ਾਰ ਸੀ ਕਰਦੇ ਆ ਵੀ ਵੱਧ ਤੋਂ ਵੱਧ ਜੂਥ ਨੌਜਵਾਨ ਮੁੰਡੇ ਆ ਕੇ ਇੱਥੇ ਸਮਰਥਨ ਕਰਨ ਜੇ ਜਦੋਂ ਅਸੀਂ ਮੋਰਚਾ ਉਹਨਾਂ ਦੇ ਜਾਣ ਤੋਂ ਬਾਅਦ ਜਿੱਤਿਆ ਮੈਂ ਨਹੀਂ ਮੰਨਦੀ ਵੀ ਸਾਡੀ ਜਿੱਤ ਹੈ ਤੇਲ ਤਿਲ ਕਰਦਾ ਇੱਕ ਇਨਸਾਨ ਜੀ ਅੱਜ 18 ਦਿਨ ਹੋ ਗਏ ਜਿਹੜਾ ਅੱਜ ਜੂਤ ਕੱਠਾ ਹੋਇਆ ਨਾ ਉਹਨਾਂ ਨੂੰ 5 ਦਿਨਾਂ ਵਾਰੀ ਇਕੱਠਾ ਹੋਣਾ ਚਾਹੀਦਾ ਸੀ ਚਾਹੀਦਾ ਜਿਹੜੇ ਅੱਜ ਤੋਂ ਅੱਜ 18 ਬਹੁਤ ਲੇਟ ਆ ਜੀ ਹੁਣ ਆਪਾਂ ਕਹਿ ਦਈਏ ਵੀ 20 ਦਿਨ ਹੋ ਜਾਣ 21 ਦਿਨ ਹੋ ਜਾਣ ਫੇਰ ਇਕੱਠ ਵਧਾਈਏ ਤਾਂ ਉਹਨਾਂ ਜਿਉਂ ਹੀ ਚਲੇ ਗਏ ਤਾਂ ਫੇਰ ਆਪਾਂ ਜਿੱਤ ਕੇ ਮੋਰਚਾ ਵੀ ਹਾਰਾਂਗੇ ਇਹ ਤਾਂ ਡਾਕਟਰ ਵੀ ਕਹਿ ਚੁੱਕੇ ਆ ਵੀ ਜੇ ਅੱਜ ਵੀ ਇਹ ਛੱਡਦੇ ਨੇ ਛੱਡਦੇ ਨੇ ਕੁਝ ਕੰਮ ਨਹੀਂ ਕੋਈ ਤਾਂ ਵੀ ਰਿਕਵਰ ਨਹੀਂ ਸਰੀਰ ਨਹੀਂ ਹੋਣਾ ਦੇਖੋ ਸਾਨੂੰ ਤਾਂ ਡਾਕਟਰ ਕੋਈ ਗੱਲ ਹੀ ਨਹੀਂ ਦੱਸਦੇ ਸਾਨੂੰ ਤਾਂ ਕਹਿ ਦਿੰਦੇ ਵੀ ਚੜ੍ਹਦੀ ਕਲਾ ਕਰੋ ਚੜ੍ਹਦੀ ਕਲਾ ਕਰੋ ਤੁਸੀਂ ਪਰ ਅਸੀਂ ਅਣਜਾਣ ਨਹੀਂ ਸਾਡੀ ਵੀ ਉਮਰ ਹੋ ਚੱਕੀ ਆ ਅਸੀਂ ਵੀ ਅਕਸਰ ਬਜ਼ੁਰਗ aí ਦੂ ਪਹਿਲਾਂ ਹੱਥਾਂ ਦੇ ਵਿੱਚ ਬਜ਼ੁਰਗ ਵੀ ਜਾਂਦੇ ਦੇਖਿਆ ਨੌਜਵਾਨ ਵੀ ਜਾਂਦੇ ਦੇਖਿਆ ਸਾਨੂੰ ਵੀ ਪਤਾ ਵੀ ਮੌਤ ਕੀ ਜੀ ਹੁੰਦੀ ਆ ਇਹ ਪਲ-ਪਲ ਦਾ ਦਰਦ ਜਿਹੜਾ ਹੁਣ ਠੀਕ ਆ ਵੀ ਜਦੋਂ ਮੰਨ ਕੇ ਚੱਲੋ ਵੀ ਐਮਐਸਪੀ ਮਿਲ ਗਈ ਇਹਨਾਂ ਦੇ ਜਾਣ ਤੋਂ ਬਾਅਦ ਮਿਲ ਗਈ ਸਾਡੀ ਦਾ ਮੈਂ ਤਾਂ ਇਹ ਕਹਿੰਨੀ ਆ ਵੀ ਜਿੱਦਾਂ ਸਾਡਾ ਪਰਿਵਾਰ ਆ ਵਾਹਿਗੁਰੂ ਕਾਲ ਪੁਰਖ ਵਾਹਿਗੁਰੂ ਇੱਕ ਹੀ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਵਿੱਚ ਸਾਡੇ ਸਾਰਿਆਂ ਦੀ ਉਮਰ ਦੇ ਵਿੱਚੋਂ ਇਹਨਾਂ ਨੂੰ ਉਮਰ ਦਿਓ ਚਾਹੇ ਮੈਂ ਤਾਂ ਕਹਿੰਨੀ ਵੀ ਮੇਰੀ ਮੇਰੀ 5 ਸਾਲ ਘਟਾ ਦਿਓ ਉਮਰ ਪਰ ਇਹਨਾਂ ਨੂੰ ਦਿਓ ਆ ਭੈਣ 15 ਸਾਲ ਵੱਡੀ ਬੈਠੀ ਆ ਇਹਨਾਂ ਨੇ ਆਦੇ ਬੱਚਿਆਂ ਵਾਂਗੂ ਪਾਲਿਆ ਆ ਭੈਣਾ ਕਹਿੰਦਾ ਸਾਡੀ ਉਮਰ ਲਾ ਜਾਂਦੀ ਆ ਨਾ ਕਿ ਪ੍ਰਮਾਤਮਾ ਨੇ ਉਹਦੇ ਉਹਦੀ ਰਜਾ ਕੀ ਆ ਸਮਝ ਆਉਂਦੀ ਲੋ ਨਹੀਂ ਮੈਂ ਤੁਹਾਡੀ ਗੱਲ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਬਹੁਤ ਵੱਡੀ ਇਹ ਕੱਲੇ ਪੰਜਾਬ ਦੀ ਨਹੀਂ ਭਾਰਤ ਦੀ ਨਹੀਂ ਇੰਗਲੈਂਡ ਚ ਪ੍ਰਦਰਸ਼ਨ ਹੋ ਰਿਹਾ ਯੂਰਪ ਚ ਕਿਸਾਨ ਸੜਕਾਂ ਤੇ ਆ ਅਸੀਂ ਦੁਨੀਆ ਦੀ ਲੜਾਈ ਲੜਦੇ ਆ ਦੁਨੀਆ ਦੀ ਇਸ ਕਾਲ ਨੂੰ ਆਪਾਂ ਦੇਖੋ ਮੈਂ ਕੋਈ ਤੁਹਾਨੂੰ ਫੁੱਕਾ ਦਲਾਸਾ ਨਹੀਂ ਦਿੰਦਾ ਮੈਂ ਸਿਰਫ ਮੈਨੂੰ ਪਤਾ ਹੈ ਕਿ ਜਿਹਦਾ ਆਪ ਦਾ ਕੋਈ ਆਪ ਦਾ ਖੂਨ ਦਾ ਰਿਸ਼ਤਾ ਹੁੰਦਾ ਨਾ ਜਿਹੜੇ ਬੰਦੇ ਨਾਲ ਉਹ ਬੰਦਾ ਕੋਈ ਇਸ ਤਰ੍ਹਾਂ ਦੀ ਦਿੱਤੀ ਚ ਹੁੰਦਾ ਤੇ ਬੰਦੇ ਦਾ ਮਨ ਨਹੀਂ ਖੜਦਾ ਬਾਕੀ ਜਿੰਦਗੀ ਨੂੰ ਭਾਵੇਂ ਗੱਲ ਕਰੀ ਵੀ ਆਪਾਂ ਰੱਬ ਥੋੜੀ ਇਨਸਾਨ ਇਨਸਾਨ ਦਾ ਮੈਂ ਤੁਹਾਨੂੰ ਕਹਿੰਦੀ ਨਾ ਮੈਂ ਅੱਜ ਤੱਕ ਪ੍ਰਮਾਤਮਾ ਨਾਲ ਸ਼ਿਕਵਾ ਨਹੀਂ ਕੀਤਾ ਕਦੇ ਸ਼ਿਕਵਾ ਨਹੀਂ ਕੀਤਾ ਪਰ ਜੇ ਆਜਾ ਬੰਦੇ ਨਾਲ ਕੋਈ ਹੁੰਦਾ ਸਾਰੀ ਜ਼ਿੰਦਗੀ ਰੱਬ ਨੂੰ ਸ਼ਿਕਵਾ ਕਰਦਾ ਵੀ ਕੋਈ ਨਹੀਂ ਬੇਫਿਕਰ ਹੋ। ਅਦੁੱਤੀ ਕੀ ਪ੍ਰੀਮ ਕਰਦੀ ਆ ਵੀ ਥੋਡੇ ਮਗਰ ਭਾਨੇ ਵੀਰ ਮਗਰ ਬਹੁਤ ਜੂਠਾ। ਤੂੰ ਤੁਸੀਂ ਰਾਤ ਜਿਹੜਾ ਆਪਾਂ ਦਿਨੇ ਕੱਠ ਕੀਤਾ ਦਾ ਉਹ ਰਾਤਾਂ ਨੂੰ ਕੱਠ ਕਰਕੇ ਦਿਖਾਈਏ। ਨਹੀਂ ਰਾਤ ਨੂੰ ਥੋੜੇ ਕੋਲੇ ਬੈਠੇ ਭੰ 10 ਵਜੇ ਕੀ ਹੋਣੇ 11 ਵਜੇ ਕੀ ਹੋਣੇ। ਵੀ ਆਪਾਂ ਨੂੰ ਇਹ ਕੱਠ ਆਪਾਂ ਨੂੰ ਰਾਤਾਂ ਨੂੰ ਕਰਕੇ ਦਿਖਾਈਏ। ਵੀ ਜੇ ਇਹ ਹੀ ਕੱਠ ਆਪਾਂ ਜਦੋਂ ਅੱਜ 12 ਦਿਨ ਬੀਤ ਗਏ 20 ਦਿਨ ਬੀਤ ਗਏ 25 ਦਿਨ ਬੀਤ ਗਏ ਉਦੋਂ ਹੋਇਆ ਜਿਹੜਾ ਕੱਠ ਅੱਜ ਉਹ ਆਪਾਂ ਨੂੰ 5-4 ਦਿਨ ਪਹਿਲਾਂ ਹੋਣਾ ਚਾਹੀਦਾ ਸੀ। ਮੈਂ ਨਹੀਂ ਕਰ ਸਹੀ ਹੈ ਬਈ ਵਕਾਇਤ ਉਹਦੀ ਕਰਪਾਣਾ ਪਰੋਦੇ ਨਾਲ ਨੌਜਵਾਨ ਇੱਕਾ ਦੀ ਮਗਰ ਨਿਗਾਹ ਮਾਰਦੇ ਕਿਸੇ ਨਿਗਾਹ ਮਾਰ ਲਓ ਆਪਣੇ ਕੋਲ ਨਾ ਬਜਾ ਨਹੀਂ ਦਾੜੀਆਂ ਵਾਲੇ ਬਹੁਤ ਆ ਜੇ ਇੰਨੇ ਨੌਜਵਾਨ ਆ ਜਾਣ ਨਾ ਮੂਰਤੀ ਦਾ ਰੰਗ ਵੀ ਬਾਤੂ ਨੌਜਵਾਨ ਆ ਜੂ ਅੱਜ ਤੂੰ ਗੀੜਾ ਮਾਰ ਕੇ ਦੁੱਖੀ ਬਾਤ ਬਾਕੀ ਸਾਨੂੰ ਮਾਣਾ ਢੱਲੇ ਵਾਲ ਢੱਲੇ ਵਾਲ ਹੋਈ ਪਈ ਆ ਇਹੋ ਜਿਹਾ ਨਿਰ ਤੜਕ ਇਨਸਾਨ ਜੋ ਅੱਜ ਤੱਕ ਸਮੇਂ ਦੀ ਕੋਈ ਵੀ ਸਰਕਾਰ ਇਹਨਾਂ ਨੂੰ ਝਕਾ ਨਹੀਂ ਸਕੀ ਖਰੀਦ ਨਹੀਂ ਸਕੀ ਮਾਣਾ ਸਾਨੂੰ ਵੀ ਅਸੀਂ ਸਿੱਧੂ ਪਰ ਜਥੇਵੰਦੀ ਦੇ ਵਰਕਰ ਆ ਤੇ ਪਰ ਵੀ ਜਰੂਰ ਹੁੰਦੀ ਜਿਹੜੇ ਤੁਹਾਡੇ ਕੋਲ ਹੀ ਪੈਣੇ ਇੱਥੇ ਆ ਇੱਥੇ ਰਹਿਾਂਗੇ ਨਹੀਂ ਬਸ ਇੰਨੀ ਚਾਹੇ ਤਾ ਇਹ ਮਰਜ਼ੀ ਬੈਂਦੀ ਨਾ ਨਾਲ ਆ ਤੁਹਾਡੇ ਨਾਲ ਆ ਹਰ ਤਰ੍ਹਾਂ ਨਾਲ ਕੋਲ ਸਨਾ ਚੱਕੀ ਕੁਛ ਨਹੀਂ ਹੋਊ ਸਹੀ ਗੱਲ ਆ ਅਸੀਂ ਤੁਹਾਡੇ ਨਾਲ ਨਾ ਕਿ ਜੇ ਕੋ ਪਾਸੇ ਕਰਨ ਵਾਲਾ ਨਹੀਂ ਹੋ ਕਰੇ ਹੋ ਜੇ ਕੀ ਗਰਨੈਲ ਅਸੀਂ ਨਹੀਂ ਮੰਨਦੇ ਵੀ ਕੋਈ ਕਿਸਾਨੀ ਤੇ ਜਵਾਨੀ ਦਾ ਮਸੀਬਾ ਹੋ ਸਕਦਾ ਬਥੇਰੀਆਂ ਸਰਕਾਰਾਂ ਆਂ ਬਥੇਰੇ ਲਈ ਇੱਕ ਸਾਡੇ ਨਾਲ 20 ਵਾਲੇ ਮੋਰਚੇ 'ਚ ਵੀ ਬਿਚਲੇ ਆ ਸਾਨੂੰ ਤਾਂ ਬਹੁਤ ਸਾਨੂੰ ਕਿਸਕਾਰ ਦਾ ਕਰੀਦੀ ਤੋਂ ਪਤਾ ਨਹੀਂ ਬਹੁਤ ਸਾਥ ਰਿਹਾ ਉਹ ਬਹੁਤ ਸਾਥ ਰਿਹਾ ਕੋਈ ਗੱਲ ਨਹੀਂ ਪੈਣੀ ਚੜ੍ਹਦੀ ਕਲਾ ਰਹਿਣੀ ਅਸੀਂ ਇੱਛਾ ਹੈ ਜਾਂਦੇ ਨਹੀਂ ਲੋਕਾਂ ਨੂੰ ਹੋਰ ਵੀ ਨੌਜਵਾਨ ਬਣੇ ਕਰਣਗੇ ਆਉਣਗੇ ਆਉਣਗੇ ਪੰਜਾਬ ਜਾਗ ਪਿਆ ਹੋਸਤਾਨ ਵੀ ਆਊਗਾ ਹਾਂ ਜੀ